ਖਨੌਰੀ ਤੋਂ ਪਾਤੜਾਂ ਵਾਲਾ ਟੋਲ ਪਲਾਜ਼ਾ ਬੰਦ ਕਰ ਦਿੱਤਾ ਗਿਆ। ਦੂਜੇ ਪਾਸੇ ਹਰਿਆਣਾ ਸਰਕਾਰ ਵੱਲੋਂ ਬੈਰੀਕੇਡ ਲਾ ਕੇ ਰਸਤਾ ਬੰਦ ਕਰ ਦਿੱਤਾ। ਇੱਕ ਪਾਸੋਂ ਜੇ ਸਰਕਾਰ ਵੱਲੋਂ ਬੈਰੀਕੇਡ ਲਾ ਕੇ ਰਸਤਾ ਬੰਦ ਕੀਤਾ, ਦੂਜੇ ਪਾਸੇ ਕਿਸਾਨਾਂ ਵੱਲੋਂ ਟੋਲ ਪਲਾਜ਼ੇ ਬੰਦ ਕੀਤੇ ਗਏ। ਤਸਵੀਰ ਦਿਖਾ ਦਿੰਦੇ ਹਾਂ ਤੁਹਾਨੂੰ, ਖਨੌਰੀ ਤੋਂ ਜੋ ਪਾਤੜਾਂ ਦੇ ਵਿਚਕਾਰ ਟੋਲ ਪਲਾਜ਼ਾ ਜਾਂਦਾ, ਉਹ ਪੂਰਨ ਤਰੀਕੇ ਨਾਲ ਬੰਦ ਕਰ ਦਿੱਤਾ ਗਿਆ। ਕਿਸਾਨਾਂ ਵੱਲੋਂ ਆਪਣਾ ਰੋਸ ਦਿਖਾਉਂਦੇ ਹੋਏ ਨਜ਼ਰ ਆ ਰਹੇ ਨੇ ਕਿ ਇੱਕ ਪਾਸੇ ਹਰਿਆਣਾ ਪੁਲਿਸ ਵੱਲੋਂ ਜੋ ਬੈਰੀਕੇਡਸ ਲਗਾ ਕੇ ਬੰਦ ਕੀਤਾ ਗਿਆ ਰਸਤਾ, ਉਸ ਦੇ ਰੋਸ ਦੇ ਵਿੱਚ ਆਰਥਿਕ ਸੱਟ ਮਾਰਨ ਦੇ ਤੌਰ ਤੇ ਕਿਸਾਨਾਂ ਵੱਲੋਂ ਟੋਲ ਪਲਾਜ਼ੇ ਫ੍ਰੀ ਕੀਤੇ ਜਾ ਰਹੇ ਨੇ। ਗੱਲਬਾਤ ਕਰਦੇ ਕੁਝ ਕਿਸਾਨ ਆਗੂ, ਕੀ ਕਹਿਣਾ ਚਾਹੋਗੇ? ਆ ਇੱਕ ਪਾਸੇ ਬੈਰੀਕੇਡ ਲਗਾ ਤੇ ਕਿਸੇ ਨੂੰ ਲੰਘਣ ਨਹੀਂ ਦਿੱਤਾ ਜਾ ਰਿਹਾ, ਲਿੰਕ ਰੋਡ ਰਾਹੀਂ ਜਿੰਨੇ ਵੀ ਜਾਣਾ ਉਧਰ ਦੀ ਕੱਢਿਆ ਜਾ ਰਿਹਾ, ਕੋਈ ਜੇ ਤੁਰ ਕੇ ਵੀ ਜਾਣਾ ਚਾਹੁੰਦਾ ਉਹਨੂੰ ਵੀ ਨਹੀਂ ਲੰਘਣ ਦਿੱਤਾ ਜਾ ਰਿਹਾ। ਤੁਸੀਂ ਇੱਥੇ ਟੋਲ ਪਲਾਜ਼ਾ ਫ੍ਰੀ ਕੀਤਾ, ਕੀ ਕਹੋ?
ਸਾਰਾ Punjab ਹੀ ਕੀ, ਦੁਨੀਆ ਤੇ ਜਿੱਥੇ ਵੀ ਕਿਤੇ ਕੋਈ ਗੁਰੂ ਨਾਨਕ ਨਾਮ ਲੇਵਾ ਸੰਗਤ ਬੈਠੀ ਹੈ ਜਿਹੜੀ ਏ, ਜੋ ਕਿਸਾਨੀ ਨਾਲ ਸੰਬੰਧਿਤ ਏ, ਚਾਹੇ ਉਹ ਕਿਸੇ ਜਾਤੀ ਨਾਲ ਹੈ, ਚਾਹੇ ਉਹ ਕਿਸੇ ਧਰਮ ਦਾ ਹੈ, ਸਾਰੇ ਹੀ BJP ਦੇ ਇਸ ਟਾਈਮ ਸਤਾਏ ਹੋਏ ਨੇ ਜੀ, ਬਿਲਕੁਲ ਐਨ ਜੀ। ਲੋਕਾਂ ਦੇ ਮਨਾਂ 'ਚ ਬਹੁਤ ਭਾਰੀ ਰੋਸ ਹੈ ਜੀ, ਬਹੁਤ ਜ਼ਿਆਦਾ ਭਾਰੀ ਜੀ। ਇੱਕ ਤਾਂ ਇਹਨਾਂ ਨਾਲ ਵਾਅਦਾ ਖਿਲਾਫੀ ਕੀਤੀ ਜੀ ਮੋਦੀ ਸਰਕਾਰ ਨੇ, ਬਿਲਕੁਲ ਕੋਈ ਜਿਹੜੀਆਂ ਵੀ ਮੰਗਾਂ ਸੀ ਜਿੰਨੀਆਂ ਕਿਸਾਨਾਂ ਦੀਆਂ, ਉਹ ਸਾਰੀਆਂ ਤੋਂ ਉਹ ਮੁੱਕਰ ਗਏ, ਮਤਲਬ ਕੋਈ ਮੰਗ ਵੀ ਨਹੀਂ ਇਹਨਾਂ ਦੀ ਪੂਰੀ ਕੀਤੀ ਜਿਹੜੀ ਜੀ। ਉਲਟਾ ਲੋਕਾਂ ਦੀਆਂ ਸਮੱਸਿਆਵਾਂ ਵਧਾਉਣ ਵਾਸਤੇ ਸਾਡੇ ਇਹ ਸੁਤਰਾਣਾ ਹਲਕਾ ਹੈ ਜੀ ਜਿੱਥੇ ਆਪਾਂ ਖੜੇ ਆਂ ਜੀ, ਇਹ ਪੈਂਦ ਟੋਲ ਹੈ ਜੀ। ਪੈਂਦ ਟੋਲ ਤੋਂ ਥੋੜਾ ਅੱਗੇ ਜਾ ਕੇ ਘੱਗਰ ਤੋਂ ਲੈ ਕੇ ਅਗਲੇ ਪਾਸੇ ਇੱਕ ਮਤਲਬ ਕਿ ਭਾਖੜਾ ਨਹਿਰ ਤੋਂ ਲੈ ਕੇ ਘੱਗਰ ਦਰਿਆ ਇੱਕ ਜੀ ਉਹਦੇ ਤੱਕ ਇਹਨਾਂ ਨੇ ਰੋਡ ਜਿਹੜਾ ਹੈ ਕਾਫੀ ਜ਼ਿਆਦਾ ਹਾਈਟ 'ਚ ਬਣਾਤਾ, 10-10 ਫੁੱਟ ਉੱਚਾ ਚੱਕ ਕੇ, ਔਰ ਕੋਈ ਪਾਣੀ ਦਾ ਪ੍ਰਬੰਧ ਨਹੀਂ ਕੀਤਾ। ਇਹਨਾਂ ਦੇ ਜਿਹੜੇ ਇੰਜੀਨੀਅਰ ਸੀ ਜੀ ਟੋਲ ਵਾਲਿਆਂ ਦੇ, ਰੋਡ ਵਾਲਿਆਂ ਦੇ, ਨੈਸ਼ਨਲ ਅਥਾਰਟੀ ਵਾਲਿਆਂ ਦੇ, ਉਹਨਾਂ ਨੇ ਇਹ ਨਹੀਂ ਧਿਆਨ ਰੱਖਿਆ ਵੀ ਇੱਥੇ ਦਰਿਆ ਲੰਘਣਾ ਹੈ। ਹੁਣ ਦਰਿਆ ਦਾ ਪਾਣੀ ਆਪਾਂ ਮਿਣਿਆ ਤੋਲਿਆ ਤਾਂ ਹੈ ਨਹੀਂਗਾ ਜੀ, ਉਹ ਕਿਲੋਮੀਟਰਾਂ ਦਾ ਪਾਣੀ ਆਪਾਂ ਫੁੱਟਾਂ 'ਚ ਕਿਵੇਂ ਕੱਢ ਦਿਆਂਗੇ ਜੀ? ਉਹਦੇ ਵਾਸਤੇ ਉਹੇ ਜਿਹਾ ਪ੍ਰਬੰਧ ਸਾਰੀ ਸੰਗਤ ਆਂਦੀ ਏ ਵੀ ਇੱਥੇ ਜਿਹੜਾ ਹੈ ਪਿੱਲਰਾਂ ਵਾਲਾ ਪੁਲ ਬਣਨਾ ਚਾਹੀਦਾ 32 ਤਰ੍ਹਾਂ ਦੇ, ਘੱਗਰ ਦੇ ਤੋਂ ਲੈ ਕੇ ਤੇ ਭਾਖੜਾ ਤੱਕ, ਇਹਦੇ ਪੁਲ ਤੱਕ ਜੀ। ਇਹ ਜਿਹੜਾ ਪਿੱਲਰਾਂ ਦਾ ਪੁਲ ਆਉਣਾ ਚਾਹੀਦਾ ਜਿਹਦੇ ਨਾਲ ਖੁੱਲਾ ਪਾਣੀ ਦੀ ਨਿਕਾਸੀ ਹੋਵੇ, ਜਦੋਂ ਵੀ ਕਦੇ ਹੜ੍ਹ ਆਉਣ ਤੇ ਉਹ ਆਪਦਾ ਪਾਣੀ ਦੀ ਨਿਕਾਸੀ, ਬਾਰਿਸ਼ ਦਾ ਜਿਹੜਾ ਪਾਣੀ ਉਹ ਸੌਖਾ ਲੰਘ ਜੇ ਜੀ। ਦੂਜਾ ਇਹ ਵੇ ਵੀ ਅੱਜ ਅੱਗੇ ਤੁਸੀਂ ਜਾ ਕੇ ਆਏ ਹੋਣੇ, ਅੱਗੇ ਦਾਤੇ ਵਾਲਾ ਬੈਰੀਅਰ ਇੱਥੋਂ ਥੋੜੀ ਦੂਰੀ ਦੇ ਵੇ, 5-7 ਕਿਲੋਮੀਟਰ ਤੋਂ ਇੱਥੇ ਜਿਹੜਾ ਹੈ ਉਹ ਹਰਿਆਣੇ ਦਾ ਬਾਰਡਰ ਹੈ ਜੀ, ਜਿੱਥੇ Punjab ਦੀ ਹੱਦ ਤੇ ਹਰਿਆਣੇ ਦੀ ਹੱਦ ਜੁੜਦੀ, ਉੱਥੇ ਪਿੰਡ ਨੇ ਦੋ ਜੀ, ਪਰਲੇ ਪਾਸੇ ਦਾਤੇ ਵਾਲਾ ਹੈ ਜੀ, ਉਰਲੇ ਪਾਸੇ ਢਾਬੀ ਗੁਜਰਾ ਪਿੰਡ ਹੈ ਜੀ, ਪਟਿਆਲੇ ਜ਼ਿਲ੍ਹੇ ਦਾ ਲਾਸਟ ਪਿੰਡ ਹੈ ਜੀ ਉਹ। ਉੱਥੇ ਉਹਨਾਂ ਨੇ ਬਹੁਤ ਵੱਡੇ ਜ਼ਿਆਦੇ ਕੰਕਰੀਟ ਦੀਆਂ ਕੰਧਾਂ ਬਣਾਤੀਆਂ ਜੀ, ਬਹੁਤ ਤਕੜੀਆਂ ਜੀ ਉੱਥੇ, ਔਰ ਪਰਦੇ ਲਾਏ ਨੇ, ਲੋਕਾਂ ਨੂੰ ਕਿਸੇ ਨੂੰ ਵੀ ਉੱਥੇ ਜਾਣ ਨਹੀਂ ਜੀ ਦਿੰਦੇ। ਔਰ ਕਿਸਾਨ ਉਰਲੇ ਪਾਸੇ ਵਾਲੇ ਵੀ, Punjab ਵਾਲੇ ਵੀ ਪੂਰੇ ਉਹਨਾਂ ਦੇ BJP ਦੇ ਖਿਲਾਫ ਨੇ, ਤੇ ਪਰਲੇ ਪਾਸੇ ਵਾਲੇ ਵੀ ਹਰਿਆਣੇ ਵਾਲੇ ਜਿਹੜੇ ਨੇ ਉਹ ਵੀ ਕਿਸਾਨ ਬਿਲਕੁਲ ਲਲਕਾਰੇ ਮਾਰਦੇ ਨੇ। ਉਹ ਆਂਹਦੇ ਜੀ ਅਸੀਂ ਕਰਾਂਗੇ ਇਹਨਾਂ ਦਾ ਹਿਸਾਬ ਕਿਤਾਬ। ਇਹ ਜਿਹੜਾ ਸਾਨੂੰ ਇਹ ਕਿਸਾਨਾਂ ਨੂੰ ਨਾ ਕੋਈ ਨਹਿਰ ਰੋਕ ਸਕਦੀ ਏ, ਨਾ ਕੋਈ ਬੈਰੀਕੇਡ ਰੋਕ ਸਕਦਾ ਹੈ, ਨਾ ਕੋਈ ਸਰਕਾਰ ਰੋਕ ਸਕਦੀ ਹੈ ਜੀ। ਇਹ
ਟਰਾਲੀ ਕਹਿੰਦੇ ਕੋਈ ਟਰਾਲੀ ਨਹੀਂ ਅੰਦਰ ਜਾਣ ਦੇਣੀ, ਕਹਿੰਦੇ ਹਥਿਆਰ ਲੈ ਕੇ ਜਾਂਦੇ ਨੇ, ਟਰਾਲੀਆਂ ਅੰਦਰ ਕੋਈ ਵੀ ਨਹੀਂ ਜਾਂਦਾ ਨਹੀਂ, ਪੱਕੇ ਬੈਰੀਕੇਡ ਲਾਤੇ ਕੰਕਰੀਟ ਵਾਲੇ।
ਕਿਸੇ ਕਿਸਾਨ ਕੋਲ ਨਾ ਤਾਂ ਪਹਿਲਾਂ ਹਥਿਆਰ ਸੀ ਜੀ, ਨਾ ਅੱਜ ਹਥਿਆਰ ਏ, ਨਾ ਅੱਗੇ ਹਥਿਆਰ ਮਿਲੇਗਾ। ਹਥਿਆਰ ਕਿਸਾਨਾਂ ਕੋਲ ਕੀ ਨੇ? ਉਹਨਾਂ ਕੋਲ ਕਿਸਾਨੀ ਵਾਲੇ ਹਥਿਆਰ ਨੇ, ਉਹਨਾਂ ਕੋਲ ਟਰੈਕਟਰ ਨੇ ਆਪਦੇ, ਟਰਾਲੀਆਂ ਨੇ ਆਪਦੀਆਂ, ਔਰ ਜਿਹੜੇ ਟੋਚਨ ਨੇ ਆਪਦੇ, ਸੁਹਾਗੇ ਨੇ, ਕਹੀਆਂ, ਕੁਹਾੜੇ ਜਿਹੜੇ ਨੇ, ਇਹ ਕਿਸਾਨੀ ਦੇ ਸੰਬੰਧਿਤ ਨੇ। ਔਰ ਕੋਈ ਉੱਥੇ ਕਿਸੇ ਨਾਲ ਕੋਈ ਹੱਲਾ ਗੁੱਲਾ ਕਰਨ ਨਹੀਂ ਜਾ ਰਹੇ ਕਿਸਾਨ। ਕਿਸਾਨ ਆਪਦੇ ਸ਼ਾਂਤਮਈ ਤਰੀਕੇ ਦੇ ਨਾਲ ਟਰਾਲੀ ਟਰੈਕਟਰ ਲੈ ਕੇ ਪ੍ਰੋਟੈਸਟ ਕਰਨ ਵਾਸਤੇ ਜਾ ਰਹੇ ਨੇ ਸਰਕਾਰ ਦੇ ਖਿਲਾਫ। ਔਰ ਜਿਹੜਾ ਇਲੈਕਸ਼ਨ ਆਉਣ ਵਾਲਾ ਹੈ, ਸਰਕਾਰ ਨੂੰ ਇਹ ਵੇ ਵੀ ਜੇ ਕਿਸਾਨ ਚਲੇ ਗਏ ਦਿੱਲੀ, ਇਹਨਾਂ ਨੂੰ ਵਰਲਡ ਵੇਖੇਗਾ, ਜਿਵੇਂ ਕਿ ਪਹਿਲਾਂ ਹੀ ਵਰਲਡ ਨੇ ਵੇਖਿਆ ਹੈ। ਪਹਿਲਾਂ ਲੋਕਾਂ ਦੇ ਵਿਰੋਧ ਕਰਕੇ ਜਦੋਂ ਬਾਹਰਲੀਆਂ ਕੰਟਰੀਆਂ 'ਚ ਵੀ ਵਿਰੋਧ ਹੋ ਗਿਆ ਨਾ ਮੋਦੀ ਦਾ, BJP ਸਰਕਾਰ ਦਾ ਵਿਰੋਧ ਹੋਇਆ, ਉਦੋਂ ਹੀ ਇਹਨਾਂ ਦੇ ਦਿਮਾਗ 'ਚ ਆਈ ਗੱਲ ਵੀ ਆਪਾਂ ਇਹਨਾਂ ਨੂੰ ਨਿਬੇੜੀਏ ਕਿਸੇ ਤਰੀਕੇ। ਔਰ ਉਹਨਾਂ ਨੇ ਬਿਲਕੁਲ ਝੂਠ ਮਾਰ ਕੇ ਉੱਥੋਂ ਕਿਸਾਨ ਸਾਰੇ ਭੇਜਤੇ ਨੇ। ਔਰ ਉਹ ਚੀਜ਼ ਦਾ ਬੱਚੇ ਬੱਚੇ ਦੇ ਮਨ ਅੰਦਰ ਬਹੁਤ ਦੁੱਖ ਹੈ ਜੀ, ਚਾਹੇ ਉਹ ਹਰਿਆਣੇ ਦਾ ਕਿਸਾਨ ਹੈ, ਚਾਹੇ ਉਹ Punjab ਦਾ ਕਿਸਾਨ ਹੈ, ਚਾਹੇ ਉਹ ਆਲ ਇੰਡੀਆ ਦਾ ਜਿਹੜੇ ਮਰਜ਼ੀ ਸਟੇਟ ਦਾ ਕਿਸਾਨ ਹੈ, ਉਹ ਬਿਲਕੁਲ ਉਹ ਮੋਦੀ ਦੇ ਖਿਲਾਫ ਹੈ ਜੀ ਕਿਸਾਨ ਅੱਜ, ਸਾਰੇ ਕਿਸਾਨ।
ਕੁਝ ਨੌਜਵਾਨ ਵੀ ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਆਪਣਾ ਜੀ? ਕੀ ਨਾਮ ਆ ਬਾਈ?
ਬਾਈ ਜੀ, ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ।
ਤੁਸੀਂ ਇੱਥੇ ਅੱਜ ਟੋਲ ਪਲਾਜ਼ਾ ਫ੍ਰੀ ਕੀਤਾ ਗਿਆ, ਬੰਦ ਕਰਤਾ ਲਗਭਗ। ਅੱਗੇ ਬੈਰੀਕੇਡ ਲਗਾ ਕੇ ਹਰਿਆਣਾ ਪ੍ਰਸ਼ਾਸਨ ਵੱਲੋਂ ਉੱਥੇ ਕਿਸੇ ਨੂੰ ਵੀ ਲੰਘਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਕਹਿੰਦੇ ਕਿਸਾਨ ਉੱਥੇ ਹੀ ਰੋਕਣੇ ਆ, ਕਿਸੇ ਨੂੰ ਜਾਣ ਨਹੀਂ ਦਿੱਤਾ ਜਾਣਾ। ਤੁਸੀਂ ਵੀ ਆਪਦੇ ਪਾਸੋਂ ਕੀ ਆਰਥਿਕ ਸੱਟ ਮਾਰ ਰਹੇ ਹੋ ਉਹਨਾਂ ਨੂੰ ਕਿ ਜੇ ਉਹ ਸਾਨੂੰ ਲੰਘਣ ਨਹੀਂ ਦੇਣਗੇ ਤੇ ਅਸੀਂ ਉਹਨਾਂ ਨੂੰ ਇੱਥੋਂ ਨਹੀਂ ਲੰਘਣ ਦੇਣਾ?
ਸਾਡੀ ਨਰਿੰਦਰ ਮੋਦੀ, ਸਾਡੇ ਪ੍ਰਧਾਨ ਮੰਤਰੀ ਸਾਹਿਬ ਨੂੰ ਸਾਡੀ ਬੇਨਤੀ ਹੈ ਵੀ ਹਰੀ ਕ੍ਰਾਂਤੀ ਕੌਣ ਲੈ ਕੇ ਆਇਆ ਸੀ? Punjab ਲੈ ਕੇ ਆਇਆ ਸੀ। ਸਾਡੀ ਹਰੀ ਕ੍ਰਾਂਤੀ ਵੇਲੇ ਸਾਡੇ ਹੱਥ ਬੰਨੇ ਗਏ। Punjab ਦੇ ਸਾਡੇ ਬਜ਼ੁਰਗਾਂ ਨੇ, ਸਾਡੇ ਦਾਦੇ ਪੜਦਾਦਿਆਂ ਨੇ ਆਪਦੀ ਜ਼ਮੀਨਾਂ ਛਾਤੀਆਂ ਵਾਹ ਵਾਹ ਕੇ, ਦਰਖਤ ਪੱਟ ਪੱਟ ਕੇ ਅਸੀਂ ਹਰੀ ਕ੍ਰਾਂਤੀ ਲੈ ਕੇ ਸਾਰੇ ਹਿੰਦੁਸਤਾਨ ਦਾ ਢਿੱਡ ਭਰਿਆ। ਜਦੋਂ ਹਰੀ ਕ੍ਰਾਂਤੀ ਸਾਡੀ ਸ਼ੁਰੂ ਚੱਲੀ ਹੈ, Punjab ਨੇ ਹਰੀ ਕ੍ਰਾਂਤੀ ਲਿਆਂਦੀ, ਲਹਿਰਾਂ Punjab ਚੱਲੀਆਂ, ਸਾਡੀਆਂ ਸ਼ਹੀਦੀਆਂ Punjab ਦਿੰਦਾ ਹੈ, ਇਹ Punjab ਨੂੰ ਹੀ ਮਾਰਦੇ ਨੇ। ਸਾਡੀ ਬੇਨਤੀ ਹੈ ਪ੍ਰਧਾਨ ਮੰਤਰੀ ਸਾਹਿਬ, ਸਾਡੇ ਵੱਲ ਨਾ ਮਾਰੋ, ਸਾਡੇ ਲੋਕ ਪਹਿਲਾਂ ਹੀ ਬਹੁਤ ਮਰੇ ਹੋਏ ਨੇ, ਸਾਨੂੰ ਨਾ ਹੋਰ ਮਾਰੋ। ਹਰੀ ਕ੍ਰਾਂਤੀ ਵੇਲੇ ਇਹੀ ਹਿੰਦੁਸਤਾਨ ਸੀ, ਇਹੀ ਸੈਂਟਰ ਸੀ ਜੋ ਹਰੀ ਕ੍ਰਾਂਤੀ ਵੇਲੇ ਸਾਨੂੰ ਸਹੂਲਤਾਂ ਦਿੰਦੇ ਸੀ। ਆ ਸਾਨੂੰ ਮਾਰਨ ਚੱਲੇ ਹੋਏ ਨੇ। ਬੈਰੀਕੇਡ ਦਾ ਬਾਈ ਅਸੀਂ ਘੰਟਿਆਂ ਪੱਟ ਪੱਟ ਕੇ ਮਾਰਾਂਗੇ, ਸਾਡੇ ਵਾਸਤੇ ਬੈਰੀਕੇਡ ਕੋਈ ਚੀਜ਼ ਨਹੀਂ ਹੈਗੇ। ਇਹ ਤਾਂ Punjab ਹੈ, ਪੰਜਾਂ ਨਾਲ ਚੱਲਦਾ Punjab. ਜਿੱਧਰ ਨੂੰ Punjab ਚੱਲ ਗਿਆ ਚੜ੍ਹਦੀ ਕਲਾ ਹੀ ਹੋਣੀ ਹੈ। Punjab ਜਿੱਧਰ ਨੂੰ ਚੱਲ ਪੈਂਦਾ, ਮੈਨੂੰ ਲੱਗਦਾ Punjab ਦੇ ਮੂਹਰੇ ਕੱਢੂਗਾ। ਬਾਕੀ ਹਰਿਆਣਾ, ਹਰਿਆਣਾ ਸਾਡਾ ਭਰਾ ਹੈ, ਸਾਡੇ ਚਾਚੇ ਤਾਏ, ਸਾਡੇ ਬਜ਼ੁਰਗ ਨੇ, ਸਾਡੀ ਰਿਸ਼ਤੇਦਾਰੀਆਂ ਨੇ, ਸਾਨੂੰ ਬੜੇ ਫੋਨਾਂ ਚੁੱਕੇ ਨੇ ਉਹਨਾਂ ਦੇ, ਸਾਡੇ ਨਾਲ ਨੇ ਉਹ। ਪਤਾ ਲੱਗ ਜੂਗਾ ਔਰ ਸਰਕਾਰ ਨੂੰ ਵੋਟਾਂ ਵਾਲੇ ਪਤਾ ਲੱਗ ਜੂਗਾ। ਇਹ ਸਰਕਾਰ ਜੀ ਬੇਨਤੀ ਕਰਨ, ਸਰਕਾਰ ਧੱਕੇ ਕਿਉਂ ਕਰਦੀ ਹੈ? ਸਰਕਾਰ ਦਾ ਕੰਮ ਕੀ ਹੈ ਬਾਈ ਜੀ? ਧੱਕੇ, ਧੱਕੇ, ਧੱਕੇ। ਸਾਨੂੰ ਧੱਕੇ ਨਾ ਮਾਰੋ, ਸਾਨੂੰ ਨਾ ਖਿਲਾਫ ਕਰੋ। ਅਸੀਂ ਪੰਜਾਬੀਆਂ ਸਾਨੂੰ ਖਾਲਿਸਤਾਨੀ ਕਿਹਾ ਜਾਂਦਾ ਹੈ। ਅਸੀਂ ਖਾਲੀ, ਮੇਰੀ ਗੱਲ ਸੁਣੋ, ਜਿੰਨੇ ਵੀ Punjab ਦੇ ਵਿੱਚ ਜਿੰਨੇ ਵੀ ਸਟੇਟਾਂ ਨੇ, ਜਿੰਨੇ ਵੀ ਬਾਰਡਰ ਨੇ ਹਿੰਦੁਸਤਾਨ ਦੇ ਵਿੱਚ, ਸਾਡਾ Punjab ਸਿੱਖ ਢਾ ਕੇ ਖੜਿਆ ਸਾਡਾ। ਸਾਡੇ ਪੰਜਾਬੀ ਨੌਜਵਾਨ ਨੇ, ਪਿੱਛੇ ਬਾਰਡਰ ਤੇ ਲੜਾਈਆਂ ਹੋਈਆਂ, ਸਾਡੇ ਪੰਜਾਬੀ ਨੇ ਅੱਗੇ ਲਾਏ ਨੇ। ਸਾਨੂੰ Punjab ਨਾ ਮਾਰੋ, Punjab ਨੂੰ ਨਾ ਦੂਰ ਕਰੋ। ਸਾਡੀ ਬੇਨਤੀ ਹੈ ਸੈਂਟਰ ਸਰਕਾਰ ਨੂੰ, ਸਾਡਾ ਸਾਥ ਦਿਓ। ਸਾਡੇ ਪੰਜਾਬੀ ਵੀਰ ਹਰ ਇੱਕ ਥਾਂ, ਸਾਡੇ ਰੋਜ਼ Punjab ਸ਼ਹੀਦੀਆਂ ਹੁੰਦੀਆਂ ਨੇ, ਰੋਜ਼ ਸਾਡੇ ਸ਼ਹੀਦ ਆਉਂਦੇ ਨੇ। ਕਦੇ ਸਾਨੇ ਸੁਣਿਆ ਗੁਜਰਾਤ ਕੋਈ ਸ਼ਹੀਦ ਹੋਇਆ?
ਗੁਜਰਾਤ 'ਚ ਕੀ ਕੰਮ ਹੈ? ਇੱਕ ਕੰਮ ਹੈ ਗੁਜਰਾਤ 'ਚ, ਪੈਸੇ ਲਓ, ਪੈਸੇ ਚੱਕੋ, ਬਾਹਰ ਜਾਓ। ਮੋਦੀ ਸਾਹਿਬ, ਅਸੀਂ ਦੇਖ ਰਹੇ ਹਾਂ, ਸਾਨੂੰ ਜ਼ਖਮ ਨਾ ਵੱਲੇ ਕਰੋ, ਸਾਡੇ ਜ਼ਖਮਾਂ ਵੱਲ ਦੇਖੋ। ਸਾਡੇ ਭਰਾ, ਸਾਡੇ ਵੀਰ, ਸਾਡੇ ਚਾਚੇ ਤਾਏ ਬਾਰਡਰਾਂ ਤੇ ਵੀ ਖੜੇ ਨੇ, ਕਿਸਾਨੀ ਨਾਲ ਹੀ ਭਰ ਰਹੇ ਨੇ, ਸਭ ਢਿੱਡ ਵੀ ਭਰਦੇ ਨੇ, ਸਾਡਾ ਢਿੱਡ ਨਾ ਪਾੜੋ। ਜਿੱਧਰ ਨੂੰ Punjab ਚੱਲ ਗਿਆ, Punjab ਦਾ ਬਈ ਫਤਿਹ ਹੀ ਕਰਨਾ ਹੈ। ਬਾਕੀ ਤੁਸੀਂ ਨਾਲੋਂ ਸਾਡੇ, ਤੁਹਾਨੂੰ ਪਤਾ ਲੱਗ ਜਾਓ, 4-5 ਘੰਟੇ ਬੈਰੀਕੇਡ ਚੱਕ ਕੇ ਅਸੀਂ ਪਰਾਂ ਮਾਰਾਂਗੇ ਵੀ ਅਸੀਂ ਬੈਰੀਕੇਡ ਕੁਛ ਹੀ ਨਹੀਂ। ਸਾਡੀ ਬੇਨਤੀ ਹੈ ਸਰਕਾਰ ਨੂੰ ਵੀ ਸਾਡਾ ਸਾਥ ਦਿਓ, ਨਹੀਂ ਬੈਰੀਕੇਡ ਚੱਕ ਕੇ 2 ਘੰਟੇ ਪਰਾਂ ਮਾਰਾਂਗੇ ਅਸੀਂ।
ਕੁਛ ਹੋਰ ਲੋਕ ਵੀ ਮੌਜੂਦ ਨੇ, ਗੱਲਬਾਤ ਕਰ। ਬਾਈ, ਕੀ ਕਹਿਣਾ ਚਾਹੋਗੇ? ਇੱਕ ਪਾਸੇ ਤਾਂ ਕਹਿੰਦੇ ਫਸਲਾਂ ਬੀਜਣ ਵਾਲੇ ਵਾਸਤੇ ਅੱਗੇ ਕੰਡਿਆਲੀ ਤਾਰ ਲਾਤੀ, ਪੱਥਰ ਕਹਿੰਦੇ 6-6 ਫੁੱਟ ਦੇ ਪੱਥਰ ਵਾਲੇ ਬੈਰੀਕੇਡ ਲਾਤੇ, ਇਹੋ ਜਿਹਾ ਸਵਾਗਤ ਕਰ ਰਹੀ ਸਰਕਾਰ, ਕਿਵੇਂ ਦੇਖਦੇ ਸੀ?
ਬਾਈ ਜੀ, ਬਹੁਤ ਨਿੰਦਣਯੋਗ ਕੰਮ ਕਰਦਾ ਇਹ ਆ। ਜਿੰਨੇ ਮਰਜ਼ੀ ਬੈਰੀਕੇਡ ਲਾ ਲੈਣ, ਪਹਿਲਾਂ ਵੀ ਇਹਨਾਂ ਨੇ ਲਾਏ ਸੀਗੇ। ਬਾਕੀ ਮੈਂ ਤਾਂ ਇਹ ਕਹਿੰਦਾ, ਪੰਜਾਬੀਆਂ ਨੂੰ ਮੈਕਸੀਕੋ ਦੀ ਕੰਧ ਨਹੀਂ ਡੱਕ ਸਕੀ, ਇਹ ਕੀ ਬੈਰੀਕੇਡ ਲਾ ਲੈਣਗੇ? ਠੀਕ ਹੈ, ਪੰਜਾਬੀਆਂ ਨੇ ਤਾਂ ਪਹੁੰਚ ਹੀ ਜਾਣਾ ਜਿੱਥੇ ਉਹ ਆਪਣੇ ਮਿਸ਼ਨ ਤੇ ਜਿੱਥੇ ਜਾਣਾ, ਉਹ ਪਹੁੰਚ ਕੇ ਹੀ ਰਹਿਣਗੇ।
ਤੇ ਕੀ ਪ੍ਰਬੰਧ ਕਰੋਗੇ ਹੁਣ ਇੱਥੋਂ ਦੇ? ਕੀ ਅੱਜ ਟੋਲ ਪਲਾਜ਼ਾ ਵੀ ਫ੍ਰੀ ਕੀਤਾ ਤੁਸੀਂ। ਤੁਸੀਂ ਦੱਸਿਆ ਕਿ ਹੜ੍ਹ ਆਏ ਸੀਗੇ, ਕਿਸੇ ਨੇ ਇੱਥੋਂ ਸਾਰ ਨਹੀਂ ਲਿੱਤੀ, ਇਹੀ ਟੋਲ ਪਲਾਜ਼ਾ ਸੀਗਾ ਜਿਹੜਾ ਲੋਕਾਂ ਤੋਂ ਪੈਸੇ ਵਸੂਲਦਾ ਸੀਗਾ।
ਹੜ੍ਹ ਆਉਣ ਕਰਕੇ ਮਤਲਬ ਥੋੜਾ ਹੋ ਗਿਆ ਸੀ, ਪਿੱਲਰਾਂ ਵਾਲਾ ਜਿਹੜਾ ਹੋ ਗਿਆ, ਨਹੀਂ ਸਾਰਾ ਇਹ ਫਲੱਡ ਏਰੀਆ ਜਿਹੜਾ ਫਲੱਡ ਨਾਲ ਪ੍ਰਭਾਵਿਤ ਏਰੀਆ ਇਹ। ਇਹ ਸੜਕਾਂ ਸਾਡੇ ਲਈ ਤਾਂ ਨੁਕਸਾਨ ਦਾ ਘਰ ਹੀ ਬਣੀਆਂ ਹੋਈਆਂ ਨੇ। ਸਾਡੇ ਅੱਗੇ ਇੱਥੇ ਇੱਕ ਪੁਲ ਬਣਿਆ ਹੋਇਆ, ਜਿਹੜਾ ਗੋਰਿਆਂ ਵੇਲੇ ਦਾ ਪੁਲ ਆ, ਉਹ ਅਜੇ ਤੱਕ ਨਹੀਂ ਟੁੱਟਿਆ ਹੈਗਾ। ਜਿਹੜਾ ਇਹਨਾਂ ਦਾ ਪੁਲ ਬਣਾਇਆ ਹੋਇਆ ਸੀਗਾ, ਉਹ 5 ਸਾਲਾਂ 'ਚ ਟੁੱਟ ਗਿਆ ਤੇ ਉਹ ਬਹੁਤ ਟਾਈਟ ਬਣਿਆ ਹੋਇਆ, ਉਹਦੀ ਕਪੈਸਿਟੀ ਨਹੀਂ ਵੀ ਉਹ ਇੰਨਾ ਪਾਣੀ ਜਿਹੜਾ ਖਿੱਚ ਸਕੇ। ਹੁਣ ਅਸੀਂ ਨਾ ਬੇਨਤੀ ਬਾਰ-ਬਾਰ ਕਰ ਰਹੇ ਹਾਂ ਵੀ ਪੁਲ ਬਣਾ ਦਿਓ। ਇਹ ਬਜਾਏ ਪੁਲ ਨਵਾਂ ਬਣਾਉਣ ਦੇ ਤੇ ਪਿੱਲਰਾਂ ਤੇ ਬਣਾਉਣ ਦੀ ਬਜਾਏ ਪੁਰਾਣਾ ਪੁਲ ਜਿਹੜਾ ਟੁੱਟਿਆ ਹੋਇਆ, ਉਸੇ ਦੇ ਸਾਈਡਾਂ ਤੇ ਮਿੱਟੀ ਲਾ ਕੇ ਉਹਨੂੰ ਹੋਰ ਇਕੱਠਾ ਕਰਕੇ ਹੋਰ ਤੰਗ ਕਰ ਰਹੇ ਨੇ, ਜਿਹੜਾ ਆਉਣ ਵਾਲੇ ਸਮੇਂ 'ਚ ਸਾਨੂੰ ਹੋਰ ਤੰਗ ਕਰੂਗਾ।
ਕਿਸਾਨ ਸਾਰੇ ਅੱਜ ਫਤਿਹਗੜ੍ਹ ਸਾਹਿਬ ਇਕੱਠੇ ਹੋਣਗੇ, 5 ਵਜੇ ਇੱਕ ਮੀਟਿੰਗ ਆ, ਕੱਲ ਕਹਿੰਦੇ ਦਿੱਲੀ ਵੱਲ ਚਾਲੇ ਪਾਏ ਜਾਣਗੇ, ਉਸ ਚੀਜ਼ ਨੂੰ ਕਿਵੇਂ?
ਅਸੀਂ welcome ਕਰਾਂਗੇ ਜੀ, ਉਹਨਾਂ ਦਾ ਸਵਾਗਤ ਕਰਾਂਗੇ, ਅਸੀਂ ਲੰਗਰ ਪਾਣੀ ਦਾ ਪ੍ਰਬੰਧ ਕਰਾਂਗੇ ਉਹਨਾਂ ਦੇ ਲਈ। ਬਹੁਤ ਚੰਗੀ ਗੱਲ ਆ, ਅਸੀਂ ਨਾਲ ਆ ਉਹਨਾਂ ਦੇ, ਸਾਰਾ ਹਰਿਆਣਾ ਨਾਲ ਆ ਸਾਡੇ, ਤੇ ਵਧੀਆ ਚੀਜ਼ ਆ ਇਹ। ਹੱਕ ਕੋਈ ਨਹੀਂ ਦਿੰਦਾ, ਖੋਹ ਕੇ ਹੀ ਲੈਣੇ ਪੈਂਦੇ ਨੇ।
ਹਾਂ, ਤਾਂ ਲਗਾਤਾਰ ਕਿਸਾਨਾਂ ਵੱਲੋਂ ਵੀ ਤਿਆਰੀ ਕਰ ਲੈਣੀ ਕਿ ਦੂਸਰੇ ਪਾਸੇ ਟੋਲ ਪਲਾਜ਼ੇ ਵੀ ਹੁਣ ਫ੍ਰੀ ਕਰਨੇ ਸ਼ੁਰੂ ਕਰ ਦਿੱਤੇ ਨੇ। ਇੱਕ ਪਾਸੇ ਹਰਿਆਣਾ ਦੇ ਵਿੱਚ ਬੈਰੀਕੇਡ ਲਗਾ ਕੇ ਕਿਸੇ ਨੂੰ ਵੀ ਲੰਘਣ ਨਹੀਂ ਦਿੱਤਾ ਜਾ ਰਿਹਾ, ਦੂਜੇ ਪਾਸੇ Punjab ਦੇ ਪਾਤੜਾਂ ਅਤੇ ਖਨੌਰੀ ਦੇ ਵਿਚਕਾਰ ਜੋ ਟੋਲ ਪਲਾਜ਼ਾ ਆਉਂਦਾ, ਉਹ ਰੋਕ ਦਿੱਤਾ ਗਿਆ। ਸ਼ਤਰਾਣੇ ਦੇ ਕਰੀਬ ਇਹ ਨਜ਼ਦੀਕ ਇਹ ਬੈਰੀਕੇਡ ਪੈਂਦਾ, ਜਿਸ ਦੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ ਕਿ ਕਿਸ ਤਰੀਕੇ ਦੇ ਨਾਲ ਅੱਜ ਟੋਲ ਪਲਾਜ਼ਾ ਪੂਰਾ ਫ੍ਰੀ ਕਰ ਦਿੱਤਾ ਗਿਆ। ਜੋ ਬੈਠਣ ਵਾਲੀ ਜਗ੍ਹਾ ਸੀ, ਅੱਜ ਖਾਲੀ ਪੀਪੇ ਬਣ ਕੇ ਮਹਿਜ਼ ਰਹਿ ਚੁੱਕੀ ਹੈ। ਕੈਮਰਾ ਪਰਸਨ ਡਿੰਪੀ ਡੋਗਰਾ ਨਾਲ ਮੈਂ ਦਲਜੀਤ ਸਿੰਘ, living India news, ਖਨੌਰੀ।